ਸੱਜਣੋ, ਬਹੁਤ ਜੱਦੋ ਜਹਿਦ ਤੋਂ ਬਾਅਦ ਆਪਾਂ ਨੂੰ ਕੱਦੂ ਥਿਆ ਗਿਆ ਤੇ ਕੱਦੂ ਪਤਾ ਕਿੱਥੇ ਪਿਆ ਸੀਗਾ? ਆ ਪਿਆ ਪੱਤੇ। ਇਹ ਮੁੱਛਲ ਵੈਰਾਈਟੀ ਆ ਬਈ ਸਾਰੀ ਇਹ, ਠੀਕ ਹੈ। ਇਹ ਜੇ ਇਹਦਾ ਰੇਟ ਆ ਜੇ ਫਿਰ ਤਾਂ ਇਹ ਮੁੱਛਾਂ ਕਰਾ ਦਿੰਦੀ ਆ ਕੁੰਡੀਆਂ ਤੇ ਉੱਤੇ ਖੜਾ ਦਿੰਦੀ ਆ ਨਿੰਬੂ, ਤੇ ਜੇ ਰੇਟ ਇਹਦਾ ਨਾ ਆਵੇ ਤਾਂ ਫਿਰ ਬਈ ਐਨ ਜਮਾਂ ਕਲੀਨ ਸ਼ੇਪ ਕਰਾ ਦਿੰਦੀ ਹੈਗੀ। ਘੁੰਡ ਕੋਈ ਚੀਜ਼ ਚੋਰੀ ਕਰਦੇ ਨਹੀਂ ਹੈਗੇ ਗੇ। ਕੱਦੂਆਂ ਕੁੱਦੂਆਂ ਨੂੰ ਤਾਂ ਕੋਈ ਛੱਡਦਾ ਨਹੀਂ ਹੈਗਾ ਗਾ। ਲਓ ਵੀ ਮਿੱਤਰੋ, ਆਪਾਂ ਚੱਕ ਲਈ ਖੂੰਜੇ ਨਾਲ ਲੱਗੀ ਪਈ ਸੋਟੀ ਤੇ ਆਪਾਂ ਜਾਂਦੇ ਹਾਂ ਸਬਜ਼ੀ ਤੋੜਨ ਅੱਜ, ਠੀਕ ਹੈ। ਕੱਦੂ ਤੋੜ ਕੇ ਲੈ ਕੇ ਆਵਾਂਗੇ। ਡਾਂਗ ਆਪਾਂ ਤਾਂ ਚੱਕੀ ਆ ਵੀ ਕੋਈ ਸੱਪ ਸਲੂਟੀ ਨਾ ਨਿਕਲ ਆਵੇ। ਤੁਹਾਨੂੰ ਪਤਾ ਸੱਪ ਸਲੂਟੀਆਂ ਦਾ ਟਾਈਮ ਆ, ਝੋਨਾ ਝੋਨੇ ਵੱਢ ਲਏ ਤੇ ਉਹ ਪਏ ਆਪਣੇ ਕੱਦੂ ਦੂਜੇ ਪੱਕੇ ਹੋਏ ਕੱਦੂ। ਆਪਾਂ ਇਹਨਾਂ ਦਾ ਬੀਜ ਤਿਆਰ ਕਰਾਂਗੇ। ਲਓ ਵੀ ਮਿੱਤਰੋ, ਗੇਟ ਕਰਤਾ ਬੰਦ ਤੇ ਬਾਹਰ ਕੇ ਫਿਰਦਾ ਸੀ ਦਰਵੇਸ਼। ਆ ਆਪਣੀ ਬਾਹਰ ਗਿਆ ਸਬਜ਼ੀ, ਚੈੱਕ ਕਰ ਲਓ ਪਹਿਲਾਂ। ਇੱਥੇ ਤੁਹਾਨੂੰ ਸਬਜ਼ੀ ਦੇ ਦਰਸ਼ਨ ਕਰਾਵਾਂਗੇ ਇੱਕ ਦਿਨ, ਕਿਹੜੀ ਕਿਹੜੀ ਸਬਜ਼ੀ ਆ। ਤੇ ਆਪਾਂ ਸਾਹਮਣੇ ਲੈ ਕੇ ਆਉਣੀ ਆ। ਉੱਥੇ ਬੱਲਾਂ ਲਾਈਆਂ ਹੋਈਆਂ ਸੀਗੀਆਂ ਆਪਾਂ ਕਿਸੇ ਦੇ ਖੇਤ 'ਚ, ਇੱਥੇ ਆਪਣੀਆਂ ਸੀਗੀਆਂ, ਇਹਨਾਂ ਤੇ ਲੱਗਣੋਂ ਹਟ ਗਏ। ਤੇ ਆਪਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਹੁਣ ਉਧਰੋਂ ਕੱਦੂ ਤੋੜਾਂਗੇ। ਆਪਣਾ ਇਹ ਨਿੱਕਾ ਜਿਹਾ ਬਲੌਗ ਆ ਚੰਗਾ। ਜੇ ਤੁਹਾਨੂੰ ਜੀ ਵਧੀਆ ਲੱਗਿਆ ਤਾਂ ਸਾਡੇ ਇਸ ਬਲੌਗ ਨੂੰ ਸ਼ੇਅਰ ਲਾਈਕ ਕਰ ਦਿਓ। ਦੇਸੀ ਪਿੰਡਾਂ ਵਾਲਾ ਬਲੌਗ। ਮਾਰੋ ਨਿਗਾਹ, ਤੁਹਾਨੂੰ ਝੋਨਾ ਦਿਖਾਵਾਂ ਪਹਿਲਾਂ ਤਾਂ ਮੁੱਛਲ। ਇਹ ਮੁੱਛਲ ਵੈਰਾਈਟੀ ਆ ਬਈ ਸਾਰੀ ਇਹ, ਠੀਕ ਹੈ। ਇਹ ਜੇ ਇਹਦਾ ਰੇਟ ਆ ਜੇ ਫਿਰ ਤਾਂ ਇਹ ਮੁੱਛਾਂ ਕਰਾ ਦਿੰਦੀ ਆ ਕੁੰਡੀਆਂ ਤੇ ਉੱਤੇ ਖੜਾ ਦਿੰਦੀ ਆ ਨਿੰਬੂ, ਤੇ ਜੇ ਰੇਟ ਇਹਦਾ ਨਾ ਆਵੇ ਤਾਂ ਫਿਰ ਬਈ ਐਨ ਜਮਾਂ ਕਲੀਨ ਸ਼ੇਪ ਕਰਾ ਦਿੰਦੀ ਹੈਗੀ, ਘੋਨਾ ਮੋਨਾ ਕਢਾ ਦਿੰਦੀ ਆ ਮੂੰਹ। ਤੇ ਇਸ ਵਾਰੀ ਬਸ ਦਰਮਿਆਨਾ ਜਿਹਾ, ਨਾ ਮੁੱਛ ਕੁੰਡੀ ਆ ਤੇ ਨਾ ਥੱਲੇ ਆ, ਵਿੱਚ ਵਿਚਾਲੇ ਵਾਲਾ ਕੰਮ ਬਾਹਲਾ ਮਾੜਾ ਹੁੰਦਾ ਜਿਹੜਾ, ਉਹੀ ਕੰਮ ਹੋ ਰਿਹਾ ਹੈਗਾ। ਆਹ ਦੇਖੋ ਨਟ ਨੁੱਟ ਕਿਵੇਂ ਸਾਰਾ ਜੁਗਾੜ ਰੱਖ ਰੱਖਿਆ। ਸਾਡੇ ਪਿੰਡ ਦੇ ਵਿੱਚ ਚੋਰੀ ਚੱਪੇ ਵਾਲਾ ਕੰਮ ਬਹੁਤ ਘੱਟ ਆ, ਤਾਂ ਕਰਕੇ ਐਂ ਸਮਾਨ ਰੱਖ ਦਿੰਦੇ ਆ ਸਾਰਾ, ਕੋਈ ਇੰਨਾ ਡਰ ਵਾਲਾ ਕੰਮ ਹੈ ਨਹੀਂਗਾ। ਤੇ ਆ ਸਾਹਮਣੇ ਲੱਗ ਰਿਹਾ ਨਿੰਬੂ, ਇੱਧਰ ਦੇਖੋ। ਆਪਾਂ ਬੂਟ ਪਾ ਕੇ ਆਉਣੇ ਸੀਗੇ, ਨੰਗੇ ਪੈਰੀ ਆ ਗਏ। ਸੋ ਕੋਈ ਸੱਪ ਸਲੂਟੀ ਨਾ ਟੱਕਰੇ, ਆਪਾਂ ਇਸ ਵਾਸਤੇ ਸੋਟੀ ਚੱਕੀ ਆ ਨਾਲ ਕੱਲੀ। ਤੇ ਆ ਨਿੰਬੂ ਲੱਗੇ ਹੋਏ ਆ, ਇਹ ਬਾਰਾਂ ਮਾਸੀ ਨਿੰਬੂ ਆ। ਇਹਨਾਂ ਦੀ ਖੁਸ਼ਬੂ ਇੰਨੀ ਜ਼ਿਆਦੇ ਆ, ਜੇ ਆਪਾਂ ਤੋੜ ਕੇ ਉਹਨੂੰ ਹੱਥਾਂ ਤੇ ਮਸਲ ਲਈਏ ਨਾ, ਦੋ ਦਿਨ ਨਹਾਤੇ ਬਾਅਦ ਵੀ ਖੁਸ਼ਬੂ ਆਈ ਜਾਂਦੀ ਰਹਿੰਦੀ ਹੈਗੀ। ਆਹ ਬੂਟੀ ਜੀ ਇੱਥੇ ਬਾਹਲੀ ਆ ਮੱਕੜਾ। ਤੁਹਾਨੂੰ ਕੱਦੂ ਦਿਖਾਉਣੇ ਅੱਜ ਕੱਦੂ। ਤੁਸੀਂ ਵੀ ਕਹਿੰਦੇ ਹੋ ਕਿ ਆਹ ਟਾਈਮ 'ਚ ਕਿੱਥੇ ਇਹ ਕੱਦੂ ਖਾਈ ਜਾਂਦਾ ਹੈਗਾ। ਖਾ ਕੇ ਦੇਖੋ ਜੇ ਤੁਹਾਨੂੰ ਮਿਲੂਗਾ, ਆਹ ਦਿਨਾਂ ਦੇ ਵਿੱਚ ਕੱਦੂ ਬਹੁਤ ਸਵਾਦ ਲੱਗਦੇ ਹੁੰਦੇ ਆ। ਹੁਣ ਦੱਸ ਕੇ ਤਾਂ ਗਿਆ ਸੀਗਾ ਇੱਥੇ, ਕਹਿੰਦਾ ਆਪਣੇ ਕੱਦੂ ਲੱਗ ਰਿਹਾ ਤੋੜ ਲਿਆਈ, ਤੇ ਹੁਣ ਆਏ ਨਹੀਂ ਪਤਾ ਵੀ ਕਿੱਥੇ ਲੱਗਿਆ ਤੇ ਕਿੱਥੇ ਨਾ। ਮਿਲ ਜੇ ਬਸ, ਤੁਸੀਂ ਐਂ ਸ਼ੁਕਰ ਮਨਾਓ ਆਪਾਂ ਨੂੰ ਕੱਦੂ ਵੀ ਆਪਣੀ ਮਿਹਨਤ ਨਾ ਐਵੇਂ ਜਾਵੇ, ਇੰਨੀ ਦੂਰ ਤੁਰ ਕੇ ਆਏ ਆਪਾਂ। ਹੂੰ ਆਪਾਂ ਹਲਚਲ ਕਰਦੇ ਆਂ ਪਹਿਲਾਂ, ਫਿਰ ਭਾਲਦੇ ਆਂ ਕੱਦੂ ਕਿੱਥੇ। ਆਪਾਂ ਪੂਰੀ ਜੱਦੋ ਜਹਿਦ ਕਰ ਲਈ ਮਿੱਤਰੋ, ਆਪਾਂ ਨੂੰ ਕੱਦੂ ਨਹੀਂ ਦਿਖਾਇਆ ਹੈਗਾ, ਠੀਕ ਆ, ਵੀ ਕੱਦੂ ਹੈਗਾ ਕਿੱਥੇ ਆ। ਤੇ ਹੁਣ ਆਪਾਂ ਆ ਗਏ ਇੱਧਰਲੀ ਸਾਈਡ ਤੇ, ਹੁਣ ਇੱਧਰ ਵੀ ਦਿਖਾਉਣੇ ਆ। ਇਹਦੇ 'ਚ ਇੱਕ ਤਾਂ ਬਈ ਕੰਡੇ ਵਾਲੇ ਆ, ਕੰਡਿਆਂ ਦੇ ਕਿਤੇ ਓਹਲੇ ਜਿਹੇ ਹੁੰਦਾ ਇਹ ਕੱਦੂ। ਇਹਦੇ ਊਂ ਤਾਂ ਸਾਡੇ ਕੋਈ ਚੀਜ਼ ਚੋਰੀ ਕਰਦੇ ਨਹੀਂ ਹੈਗੇ ਗੇ, ਕੱਦੂਆਂ ਕੁੱਦੂਆਂ ਨੂੰ ਤਾਂ ਕੋਈ ਛੱਡਦਾ ਨਹੀਂ ਹੈਗਾ ਗਾ। ਤਾਂ ਕਰਕੇ ਨਾ ਬੱਲ ਨਾ ਜੁਗਾੜ ਇਹ ਨਿੰਬੂਆਂ ਦੇ ਬੂਟੇ 'ਚ ਲਾਈ ਹੋਈ ਆ ਵੀ ਕੋਈ ਮਾੜੇ ਖੜਕੜੇ ਦੇ ਤੇ ਹੱਥ ਮਾਰੇ ਨਾ, ਪਰ ਫਿਰ ਵੀ ਤੁਹਾਨੂੰ ਪਤਾ ਹੀ ਆ ਸਬਜ਼ੀ ਦੇਖ ਕੇ ਕੌਣ ਛੱਡਦਾ, ਲਾਲ ਐਂ ਡਿੱਗਦੀ ਹੈਗੀ ਗਿੱਠ ਦੀ। ਇੱਕ ਵਾਰ ਲਾ ਸੀਗੀ, ਅਗਲਾ ਲਪੇਟ ਕੇ ਪਰੇ ਜਾਂਦਾ ਹੈਗਾ। ਸੋ ਇਹ ਸਾਡਾ ਬਾਈ ਨਿੱਕਾ ਜਿਹਾ ਬਲੌਗ ਆ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਆਪਾਂ ਫਿਰ ਡੇਲੀ ਨਵਾਂ ਬਣਾਇਆ ਕਰਾਂਗੇ। ਪਹਿਲੀ ਵਾਰ ਤਾਂ ਤੁਹਾਨੂੰ ਕੈਮਰਾ ਵੀ ਨਹੀਂ ਫੜਨਾ ਆਉਂਦਾ, ਚਲੋ ਐਂ ਵੀ ਹੌਲੀ ਹੌਲੀ ਸਿੱਖ ਜਾਂਗੇ। ਆ ਤੁਹਾਨੂੰ ਕੱਦੂ ਦਿਖਾ ਦਿੰਨੇ ਆਗੇ, ਆਪਾਂ ਭਾਲ ਕੇ ਜਾਵਾਂਗੇ, ਹਟਦੇ ਨਹੀਂ ਹੈਗੇ ਗੇ ਵੀ ਹੈਗਾ ਕਿੱਥੇ ਤੇ ਕਿੱਥੇ ਨਾ। ਆਂਸੂ ਦਾ ਸੋਟੀ ਵੀ ਫਸਣ ਲੱਗ ਗਈ ਵਿੱਚ। ਪੰਦਰਾਂ ਵੀਹ ਮਿੰਟ ਮੱਥਾ ਮਾਰਨ ਤੋਂ ਬਾਅਦ ਇੱਕ ਨਿੱਕਾ ਜਿਹਾ ਕੱਦੂ ਦਿਖਿਆ, ਉਹ ਸੀਗਾ। ਇਹ ਖਾਣ ਵਾਲਾ ਹਜੇ ਹੈ ਨਹੀਂਗਾ, ਇਹਦੀ ਕੋਈ ਦਾਲ ਸਬਜ਼ੀ ਬਣਦੀ ਨੀ ਗੀ। ਸੋ ਮੱਥਾ ਆਪਾਂ ਬਹੁਤ ਮਾਰ ਲਿਆ, ਪੰਦਰਾਂ ਵੀਹ ਮਿੰਟ ਹੋ ਗਏ ਮੈਨੂੰ ਮੱਥਾ ਮਾਰੀ ਜਾਂਦੇ ਨੂੰ। ਮੈਂ ਵੀਡੀਓ ਰੋਕਤੀ ਸੀਗੀ, ਬੰਦ ਕਰਤੀ ਸੀਗੀ। ਸੋ ਥੱਕ ਕੇ ਦੋ ਮਿੰਟ ਬਹਿ ਕੇ ਵੱਟ ਤੇ ਦਮ ਦਮ ਲੈ ਕੇ ਦੁਬਾਰੇ ਫੇਰ ਜੱਦੋ ਜਹਿਦ ਕਰਾਂਗੇ। ਕੱਦੂ ਮਿਲੂ ਜ਼ਰੂਰ ਹੈਗਾ ਗਾ। ਆਪਾਂ ਦੋ ਕੱਦੂ ਲੁਕੋ ਕੇ ਗਏ ਸੀ, ਇੱਕ ਤਾਂ ਸੀਗਾ ਬਚਾ ਆਹ ਸੀਗਾ, ਠੀਕ ਆ। ਵੀਡੀਓ ਦੇਖ ਕੇ ਤੋੜਨ ਤਾਂ ਨਾ ਜਾਇਓ ਬਾਈ, ਬਹੁਤ ਔਖੇ ਪਾਲੀ ਆ ਵੱਲ ਇਹ। ਤੇ ਇੱਕ ਕੱਦੂ ਤੁਹਾਨੂੰ ਹੋਰ ਦਿਖਾਊਂਗਾ, ਤੋੜਨ ਕੇ ਦਿਖਾਊਂਗਾ ਤੋੜ ਕੇ, ਐਂ ਤਾਂ ਪਤਾ ਲੱਗ ਜੂ। ਮੈਂ ਵੀਡੀਓ ਬਣਾਤੀ ਪਹਿਲੀ ਵੀ ਉਹ ਸੀਗਾ। ਫਿਰ ਇਹ ਬਹੁਤ ਸ਼ੈਤਾਨ ਹੁੰਦੇ ਆ ਲੋਕ, ਪਹਿਲਾਂ ਹੀ ਲੈ ਜਾਂਦੇ ਆ ਕੇ ਤੋੜ ਕੇ, ਠੀਕ ਆ। ਤੁਸੀਂ ਦੇਖ ਲਿਓ, ਕਿਸੇ ਨੂੰ ਦੱਸ ਕੇ ਦੇਖ ਲਿਓ ਵੀ ਸਾਡੀ ਫਲਾਣੇ ਚ ਫਲਾਣੇ ਤਾਂ ਬੱਲ 'ਚ ਕੱਦੂ ਪਿਆ ਲੁਕੋਇਆ, ਲਿਆਉਣ ਤੋਂ ਪਹਿਲਾਂ ਕੱਦੂ ਅਗਲੇ ਦੇ ਕੁੱਕਰ 'ਚ ਜਾਊਗਾ। ਸੋ ਆਪਾਂ ਤੋੜਦੇ ਹਾਂ ਕੱਦੂ, ਭਾਲਦੇ ਹਾਂ ਜੱਦੋ ਜਹਿਦ ਕਰਕੇ, ਫਿਰ ਤੁਹਾਨੂੰ ਦਿਖਾਵਾਂਗੇ ਤੋੜ ਕੇ। ਸੱਜਣੋ, ਬਹੁਤ ਜੱਦੋ ਜਹਿਦ ਤੋਂ ਬਾਅਦ ਆਪਾਂ ਨੂੰ ਕੱਦੂ ਥਿਆ ਗਿਆ। ਤੇ ਕੱਦੂ ਪਤਾ ਕਿੱਥੇ ਪਿਆ ਸੀਗਾ? ਆ ਪਿਆ ਪੱਤਿਆਂ ਉੱਲੇ ਮੂਹਰੇ, ਪੱਤਿਆਂ ਨਹੀਂ ਆਇਆ ਜਮਾ ਪੂਰੀ ਨਾ ਲਪੇਟ ਕੇ ਗਿਆ ਸੀਗਾ, ਮੈਂ ਛੱਤ ਜੀ ਪਾ ਕੇ ਗਿਆ ਸੀ, ਅਗਲੇ ਨੂੰ ਪਤਾ ਨਾ ਲੱਗੇ ਇੱਥੇ ਆ ਗਿਆ। ਸੋ ਆਪਾਂ ਕੱਦੂ ਤੋੜਦੇ ਆਂਗੇ ਤੇ ਲਓ ਮਿੱਤਰੋ, ਪੂਰੀ ਜੱਦੋ ਜਹਿਦ ਤੋਂ ਬਾਅਦ ਹੁਣ ਆਪਾਂ ਕੱਦੂ ਲਿਆ ਤੋੜ ਤੇ ਇਹਨੂੰ ਜਾ ਕੇ ਫੜਾਉਣੇ ਆ ਮਾਤਾ ਨੂੰ ਤੇ ਕੁੱਕਰ 'ਚ ਧਰ ਕੇ ਇਹਦੀਆਂ ਮਰਾਵਾਂਗੇ ਸੀਟੀਆਂ। ਤੇ ਸਾਡਾ ਇੰਨਾ ਕੁ ਬਲੌਗ ਸੀਗਾ ਅੱਜ ਵਾਸਤੇ। ਇਹਨੂੰ ਸਾਡੇ ਪੇਜ ਨੂੰ ਕਰ ਲਓ ਸਬਸਕ੍ਰਾਈਬ Surender Madh ਨੂੰ, ਤੇ ਕੱਲ ਨੂੰ ਆਪਾਂ ਨਵਾਂ ਬਲੌਗ ਬਣਾਵਾਂਗੇ ਘੈਂਟ ਜਿਹਾ। ਮਾਰ ਲਓ ਨਿਗਾਹ, ਕਿੰਨਾ ਸੋਹਣਾ ਮੌਸਮ ਆ, ਸਨਸੈਟ ਜਿਹਨੂੰ ਕਹਿੰਦੇ ਆ, ਤੇ ਝੋਨਾ ਹਜੇ ਸਾਡੇ ਖੜਾ ਗਾ। ਧੰਨਵਾਦ ਜੀ।